ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਚੈਨਲ ਕੁਕਿੰਗ ਵਿਦ ਕੁਲਦੀਪ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਬੇਸਣ ਦੇ ਦਾਣੇਦਾਰ ਲੱਡੂ ਬਣਾਉਣੇ ਘਰ ਵਿੱਚ ਰੱਖੜੀ ਸਪੈਸ਼ਲ। ਤੇ ਕਿਉਂਕਿ ਭੈਣਾਂ ਰੱਖੜੀ ਦੇ ਉੱਤੇ ਬੇਸਣ ਦੇ ਲੱਡੂ, ਖੋਏ ਦੀ ਬਰਫੀ ਲਿਜਾਂਦੀਆਂ, ਇਸ ਕਰਕੇ ਆਪਾਂ ਹੁਣ ਅੱਜ ਤੁਹਾਨੂੰ ਬੇਸਣ ਦੇ ਲੱਡੂ ਬਣਾਉਣੇ ਦੱਸਾਂਗੇ। ਇਹ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਘੱਟ ਖਰਚੇ ਦੇ ਵਿੱਚ ਘਰੇ ਤਿਆਰ ਕਰ ਸਕਦੇ ਆ ਹਲਵਾਈ ਤੋਂ ਬਿਨਾਂ। ਇਸ ਤਰ੍ਹਾਂ ਆ ਬਹੁਤ ਵਧੀਆ ਬਣੇ ਆ ਜੀ, ਅੱਜ ਅਸੀਂ ਘਰ ਵਿੱਚ ਬਣਾਏ ਆ ਰੱਖੜੀ ਦਾ ਕਰਕੇ। ਤੁਸੀਂ ਵੀ ਇੱਕ ਵਾਰ ਜ਼ਰੂਰ ਇਹ ਰੈਸਪੀ ਟਰਾਈ ਕਰਿਓ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਦੱਸਾਂਗੇ ਜੀ ਸੂਜੀ ਦੀ ਬਰਫੀ ਬਣਾਉਣੀ ਘਰ ਵਿੱਚ। ਤੇ ਇਸ ਤਰ੍ਹਾਂ ਜੀ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।
ਹਾਂਜੀ, ਆਪਾਂ ਹਨਾ ਬੇਸਣ ਜਿਹੜਾ ਦੋ ਕੌਲੀਆਂ ਆਹ ਵਾਲੀਆਂ ਮਿਣ ਕੇ ਆਪਾਂ ਛਾਣ ਕੇ ਰੱਖ ਲਿਆ ਸੀਗਾ, ਤੇ ਇਹਨੂੰ ਹੁਣ ਆਪਾਂ ਡੋਂਗੇ 'ਚ ਪਾ ਲਾਂਗੇ। ਇਸ ਤਰ੍ਹਾਂ। ਤੇ ਇਹਦੇ ਵਿੱਚ ਹੀ ਆਪਾਂ ਇੱਕ ਚਮਚਾ ਘਿਓ ਦਾ ਪਾ ਲਾਂਗੇ ਤੇ ਥੋੜਾ ਜਿਹਾ ਆਪਾਂ ਦੁੱਧ ਪਾਵਾਂਗੇ, ਥੋੜਾ ਜਿਹਾ ਪਾਉਣਾ, 2 ਕੁ ਚਮਚੇ ਬਸ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਹੁਣ ਜ਼ਿਆਦਾ ਦੁੱਧ ਨਹੀਂ ਪਾਉਣਾ ਗਾ। ਇੱਥੇ ਆਪਾਂ ਬੇਸਣ ਮੋਟਾ ਵੀ ਵਰਤ ਸਕਦੇ ਹਾਂ ਤੇ ਬਰੀਕ ਵੀ ਵਰਤ ਸਕਦੇ ਹਾਂ। ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਣਾ ਜੀ ਇੱਥੇ। ਲਓ ਜੀ, ਹੁਣ ਆਪਣਾ ਇਹ ਹੋ ਗਿਆ ਮਿਕਸ। ਆਪਾਂ ਕੜਾਹੀ 'ਚ ਪਾਉਂਦੇ ਹਾਂ ਇਹਨੂੰ। ਗਰਮ ਹੋ ਗਿਆ 2 ਚਮਚੇ, ਤੇ ਹੁਣ ਆਪਾਂ ਇਹਦੇ ਵਿੱਚ ਆਹ ਬੇਸਣ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਘਿਓ ਦੇ ਵਿੱਚ। ਤੇ ਇਹਨੂੰ ਆਪਾਂ 8 ਤੋਂ 10 ਮਿੰਟ, ਵੱਧ ਤੋਂ ਵੱਧ 12 ਮਿੰਟ, ਬਸ ਇੰਨਾ ਕੁ ਭੁੰਨਣਾ ਆਪਾਂ। ਤੇ ਇਹਨੇ ਘਿਓ ਇਹੀ ਬਹੁਤ ਛੱਡ ਜਾਣਾ ਜੀ, ਹੋਰ ਨਹੀਂ ਪਾਉਣਾ। ਤੇ ਜਦੋਂ ਥੋੜਾ ਜਿਹਾ ਵੀ ਐ ਲੱਗਿਆ ਆਪਾਂ ਨੂੰ ਰੰਗ ਵਟ ਗਿਆ ਤਾਂ ਫਿਰ ਆਪਾਂ ਦੂਸਰਾ ਸਮਾਨ ਪਾਵਾਂਗੇ। ਹਾਂਜੀ, ਦੇਖੋ ਅੱਗੇ ਨਾਲੋਂ ਆਪਾਂ ਨੂੰ ਭੁੱਜ ਚੱਲਿਆ ਇਹ। ਤੇ ਹੁਣ ਆਪਾਂ ਇਹਦੇ ਵਿੱਚ ਆਹ ਪਾਵਾਂਗੇ, ਦੋ ਮਿਲਕ ਪਾਊਡਰ ਦੇ ਰੱਖੇ ਸੀ ਆਪਾਂ ਚਮਚ ਮਿਣ ਕੇ, ਤੇ ਦੋ ਹੀ ਸੂਜੀ ਦੇ। ਤੇ ਹੁਣ ਆਪਾਂ ਇਹਨੂੰ ਵੀ ਭੁੰਨ ਲਾਂਗੇ, ਸੂਜੀ ਥੋੜੀ ਜਿਹੀ ਵਿੱਚ ਚੰਗੀ ਤਰ੍ਹਾਂ ਇਸ ਤਰ੍ਹਾਂ। ਹੁਣ ਆਪਾਂ 2-3 ਮਿੰਟ ਹੋਰ ਭੁੰਨਾਂਗੇ ਇਹਨੂੰ।
ਆ ਲਓ ਜੀ, ਆਪਾਂ ਸਾਰਾ ਕੁਛ ਇਹਦੇ ਵਿੱਚ ਮਿਕਸ ਕਰ ਲਿਆ ਬੇਸਣ ਦੇ, ਤੇ ਭੁੱਜ ਗਿਆ, ਬਹੁਤ ਸੋਹਣਾ ਰੰਗ ਬਣ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਖੰਡ ਆਪਣੇ ਕੋਲੇ ਪੀਸੀ ਹੋਈ ਆ, ਇਹ ਆਪਾਂ ਇੱਕ ਕੌਲੀ ਪਾ ਦਿਆਂਗੇ। ਤੇ ਮਿੱਠਾ ਆਪਾਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹਾਂ, ਥੋੜ੍ਹਾ ਬਾਹਲਾ ਹੈ ਨਾ, ਜਿੰਨਾ ਆਪਾਂ ਨੂੰ ਚਾਹੀਦਾ। ਤੇ ਹੁਣ ਆਪਾਂ ਇੱਕ ਇਹਦੇ ਵਿੱਚ ਪਾਉਣਾ ਜੀ ਇਲਾਇਚੀ ਪਾਊਡਰ। ਇਲਾਇਚੀ ਪਾਊਡਰ ਵੀ ਆਪਾਂ ਇੰਨਾ ਕੁ ਪਾਵਾਂਗੇ ਜੀ, 2 ਕੁ ਚੁਟਕੀਆਂ। ਤੇ ਬਾਕੀ ਆਪਾਂ ਡਰਾਈ ਫਰੂਟ ਹੈ ਜੀ, ਉਹ ਆਪਾਂ ਹੈ ਨਾ ਆਪਦੀ ਵੀ ਸਵਾਦ ਅਨੁਸਾਰ ਜੇ ਪਾਉਣੇ ਆ ਪਾ ਸਕਦੇ ਆ, ਉਹ ਆਪਣੀ ਇੱਛਾ। ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਖੰਡ ਖੋਰ ਲਾਂਗੇ ਜੀ ਇਹਦੇ ਵਿੱਚ 2-3 ਮਿੰਟ ਲਈ। ਤੇ ਬਹੁਤ ਹੀ ਵਧੀਆ ਬਣਦੇ ਆ ਜੀ। ਤੇ ਇੱਕ ਵਾਰ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਕੇ ਵੇਖਿਓ ਜੀ। ਜੋ ਆਪਾਂ ਹੁਣ ਮੁੱਲ ਦੇ ਲਿਆਉਂਦੇ ਹਾਂ, ਉਹਦੇ ਵਿੱਚ ਮੁੱਲ ਦਾ ਪਾਇਆ ਹੁੰਦਾ ਸਾਰਾ ਕੁਛ ਹੀ ਹੈ ਨਾ, ਕਿੱਦਾਂ ਦਾ ਹੁੰਦਾ ਆਪਾਂ ਨੂੰ ਕੀ ਪਤਾ। ਤੇ ਉਹਦੇ ਨਾਲੋਂ ਵੀ ਬਿਹਤਰ ਆਪਾਂ ਘਰੇ ਬਣਾ ਕੇ ਚੀਜ਼ ਖਾਈਏ ਹੈ ਨਾ, ਸਿਹਤ ਲਈ ਵੀ ਚੰਗੀ ਹੁੰਦੀ ਹੈ ਜਿਹੜੀ ਆਪਾਂ ਆਪਦੇ ਘਰੇ ਬਣਾਵਾਂਗੇ ਚੀਜ਼। ਮਿਲਕ ਪਾਊਡਰ ਜ਼ਰੂਰ ਐਡ ਕਰਿਆ ਕਰੋ ਜੀ, 2-3 ਚਮਚੇ, ਤੇ ਉਹਦੇ ਵਿੱਚੋਂ ਫਿਰ ਖੋਏ ਦਾ ਸਵਾਦ ਆਉਂਦਾ ਜੀ। ਆਹ ਦੇਖੋ ਜੀ, ਦਾਣੇਦਾਰ ਬਣ ਗਏ, ਬਹੁਤ ਸੋਹਣਾ ਬਣ ਗਿਆ ਆਪਣਾ। ਤੇ ਹੁਣ ਇਹਨੂੰ ਆਪਾਂ 2-3 ਮਿੰਟ ਲਈ ਰੱਖ ਦਿਆਂਗੇ ਲਾਹ ਕੇ, ਤੇ ਫਿਰ ਆਪਾਂ ਤੁਹਾਨੂੰ ਲੱਡੂ ਬਣਾ ਕੇ ਦਿਖਾਉਂਦੇ ਆ ਜੀ। ਇਸ ਤਰ੍ਹਾਂ ਜੀ ਦੇਖੋ।
ਆਹ ਦੇਖੋ ਜੀ, ਹੁਣ ਆਪਾਂ ਇਸ ਤਰ੍ਹਾਂ ਸਾਰੇ ਲੱਡੂ ਬਣਾ ਲੈਣੇ ਆ ਇਸ ਤਰ੍ਹਾਂ। ਛੋਟਾ ਵੱਡਾ ਸਾਈਜ਼ ਵੀ ਆਪਾਂ ਆਪਦੇ ਹਿਸਾਬ ਨਾਲ ਬਣਾ ਸਕਦੇ ਹਾਂ, ਆਪਾਂ ਨੂੰ ਛੋਟਾ ਪਸੰਦ ਆ ਕਿ ਵੱਡਾ, ਇਸ ਤਰ੍ਹਾਂ। ਤੇ ਜ਼ਿਆਦਾ ਜੀ ਐਂ ਘੁੱਟ ਕੇ ਨਹੀਂ ਵੀ ਉਹ ਕਰਨਾ ਬਣਾਉਣੇ, ਵੀ ਥੋੜ੍ਹਾ ਥੋੜ੍ਹਾ ਐਂ ਪੋਲਾ ਜਿਹਾ ਨੋਰਮਲ ਹੱਥ ਰੱਖ ਕੇ ਇਸ ਤਰ੍ਹਾਂ। ਉਹ ਦੇਖੋ ਜੀ, ਤੇ ਬਹੁਤ ਹੀ ਸੋਹਣੇ ਬਣਦੇ ਆ ਜੀ। ਆਹ ਵੀ ਦੇਖੋ, ਕੁਛ ਤਾਂ ਆਪਾਂ ਬਣਾ ਲਏ ਇਸ ਤਰ੍ਹਾਂ ਵੇਖੋ। ਤੇ ਇਹਦੇ ਉੱਪਰ ਆਪਾਂ ਜਿਵੇਂ ਡਰਾਈ ਫਰੂਟ ਲਾ ਸਕਦੇ ਆ ਉੱਪਰ ਉੱਪਰ, ਤੇ ਵੀ ਜੇ ਵਿੱਚ ਮਿਕਸ ਪਾਉਣੇ ਹੋਣ ਤਾਂ ਵੀ ਪੀਸ ਕੇ ਵੀ ਪਾ ਸਕਦੇ ਆ, ਜਾਂ ਉੱਪਰ ਵੀ ਆਪਾਂ ਸਜਾਵਟ ਕਰਨੀ ਆ, ਜਿਵੇਂ ਚਾਂਦੀ ਵਰਕ ਲਾਉਣਾ ਜਾਂ ਵੀ ਡਰਾਈ ਫਰੂਟ ਨਾਲ ਸਜਾਵਟ ਕਰਨੀ, ਉਹ ਵੀ ਆਪਾਂ ਕਰਾ ਸਕਦੇ ਆ, ਕਰ ਸਕਦੇ ਆ। ਜਿਵੇਂ ਆਪਾਂ ਕਿਸੇ ਨੂੰ ਵੀ ਹੁਣ ਰੱਖੜੀਆਂ ਬੰਨ੍ਹਣ ਵੇਲੇ ਆਪਾਂ ਜਾਣਾ ਹੁੰਦਾ ਭਰਾਵਾਂ ਦੇ ਹੈ ਨਾ, ਇਸ ਤਰ੍ਹਾਂ ਡੱਬਾ ਸਜਾ ਕੇ ਲਿਜਾਣਾ, ਉਸ ਤਰ੍ਹਾਂ ਆਪਾਂ ਸਜਾਵਟ ਵੀ ਕਰ ਸਕਦੇ ਆ। ਨਹੀਂ ਨੋਰਮਲ ਜਿਵੇਂ ਆਪਾਂ ਘਰ ਵਿੱਚ ਖਾਣੇ ਆ, ਉਸ ਤਰ੍ਹਾਂ ਤਾਂ ਕੋਈ ਜ਼ਰੂਰਤ ਵੀ ਨਹੀਂ ਹੁੰਦੀ, ਉਹ ਆਪਣੀ ਆਪ ਦੀ ਇੱਛਾ ਜੀ ਹੈ ਨਾ। ਇਸ ਤਰ੍ਹਾਂ ਹੁਣ ਆਪਣਾ ਥੋੜ੍ਹਾ ਜਿਹਾ ਰਹਿ ਗਿਆ 2 ਕੁ ਲੱਡੂਆਂ ਦਾ, ਇਹ ਵੀ ਆਪਾਂ ਬਣਾ ਲਾਂਗੇ। ਤੇ ਜ਼ਰੂਰ ਵੇਖਿਓ ਜੀ ਇੱਕ ਵਾਰ ਟਰਾਈ ਕਰਕੇ, ਇਹ ਰੈਸਪੀ ਬਹੁਤ ਵਧੀਆ ਬਣਦੀ ਹੈ ਜੀ। ਵੀਡੀਓ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।